ਦੂਜਾ ਸੂਆ ਸੂਈ ਹੋਈ ਝੋਟੀ ਆ, ਕਿਵੇਂ ਲੱਗੀ?
ਆਈ ਉੱਥੋਂ ਦਾ ਵੀ ਟਿਕਾਣਾ, ਜਿਹੜਾ ਲੈਣ ਆਊਗਾ ਟਿਕਾਣਾ ਦੱਸ ਕੇ ਦੇਵਾਂਗੇ ਸਾਰਾ ਕੁਝ ਵੀ 13 ਕਿਲੋ ਦੀ ਓੜ ਤੇ ਆਈ ਆ, ਆਪਾਂ 12 ਕਹਿ ਕੇ ਦੇਵਾਂਗੇ ਜੀ।
16 ਲੀਟਰ ਦੁੱਧ ਜਮਾ ਤੋਲ ਕੇ ਦੇਵਾਂਗੇ। ਦੇਖੀ ਕਿਤੇ ਮੋਰੀਆਂ ਕੱਢਦੇ ਮੈਟ 'ਚ। ਉਹ ਥੱਲੋਂ ਝੋਲੀ ਵੀ ਦਿਖਾ ਦਾਂਗੇ। ਲਓ ਜੀ, ਜਿਹੜਾ ਬੰਦਾ ਕੋਈ ਮਿੱਤਰੋ, ਜਿਹੜੀ ਥਣ ਲੱਗੇ ਆ ਨਾ ਕੱਟੀ ਨੂੰ, ਜਮਾ ਐਨ ਕੱਲਾ ਕੱਲਾ ਥਣ ਆ।
ਜਮਾ ਐਨ ਸੱਪਰ ਵਾਲੇ ਘਰੋਂ ਕੱਢ ਕੇ ਲਿਆਂਦੀ ਹੈ ਜੀ।
ਬਸ ਉਹ ਜਾਨ ਬਚਾਉਣ ਵਾਲਾ ਕੰਮ ਹੀ ਹੈ।
ਜਾਨ ਬਚਾਉਣ ਵਾਲਾ ਕੰਮ ਆ ਜੀ, ਜੇ ਤਾਂ ਵਿਕ ਗਈ ਤਾਂ ਵੀ ਠੀਕ ਆ ਜੀ, ਨਹੀਂ ਪੁੰਨ ਹੀ ਆ ਜੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੀ ਕੋਲੇ ਪਹੁੰਚੇ ਹੋਏ ਸੀਗੇ। ਬਾਈ ਬੱਬੀ ਦਾ ਜੇ ਪਿੰਡ ਦੀ ਗੱਲ ਕਰ ਲਈਏ ਨਾ, ਪਿੰਡ ਆ ਗਿਆ ਮਿੱਤਰੋ ਖੀਵਾ ਖੁਰਦ। ਤੇ ਬਾਈ ਕੋਲੇ ਅੱਜ ਨਾ ਚਾਰ ਨਗ ਵਿਕਾਊ ਨੇ। ਪਹਿਲੇ ਨੰਬਰ ਦੇ ਉੱਤੇ ਆ ਗਈ ਜਮਾ ਤਾਜ਼ੀ ਸੂਈ ਹੋਈ ਮੱਝ, ਮਗਰ ਹੈਗਾ ਇਸ ਮੱਝ ਦੇ ਕੱਟਾ। ਤੇ ਇੱਕ ਆ ਗਈ ਆਹ ਗਾਂ, ਤੇ ਦੋ ਆ ਗਈਆਂ ਇਧਰਲੇ ਪਾਸੇ ਕੱਟੀਆਂ। ਤੇ ਕੱਟੀਆਂ ਦੀ ਵੀ ਆਪਾਂ ਤੁਹਾਨੂੰ ਨਾ ਜਾਣਕਾਰੀ ਲੈ ਕੇ ਦੇਵਾਂਗੇ। ਬਾਈ ਬੱਬੀ ਜਿਹੜੇ ਬਾਈ ਰੇਟ ਕਰੂ ਨਾ ਇਧਰਲੀ ਗਾਂ ਜਾਂ ਮੱਝ ਦੇ, ਕਿਵੇਂ ਲੱਗੇ ਦੱਸਿਓ ਜਰੂਰ। ਆਓ ਕਰਾਈਏ ਬਾਈ ਨਾਲ ਗੱਲਬਾਤ, ਲਈਏ ਇਹਨਾਂ ਨਗਾਂ ਦੀ ਆਪਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ?
ਬੱਬੀ ਨਾਂ ਬਾਈ ਜੀ।
ਠੀਕ ਆ।
ਹਾਂਜੀ।
ਪਿੰਡ ਆ ਗਿਆ ਆਪਣਾ ਵੀਰੇ ਖੀਵਾ, ਹਨਾ?
ਖੀਵਾ ਪਿੰਡ ਆ ਬਾਈ ਜੀ।
ਤੇ ਭਿੱਖੀ ਤੋਂ ਕਿੰਨਾ ਰਹਿ ਜਾਂਦਾ ਬਾਈ?
ਭੀਖੀ ਤੋਂ 7 ਕਿਲੋਮੀਟਰ ਦੂਰ ਆ ਬਾਈ, ਤੇ 8 ਕਿਲੋਮੀਟਰ ਚੀਮਿਆਂ ਤੋਂ ਦੂਰ ਆ।
ਚੀਮਿਆਂ ਤੋਂ।
ਹਾਂਜੀ।
ਠੀਕ ਆ। ਅੱਛਾ ਬੱਬੀ, ਜੇ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਤੇਰੀ ਆਹ ਮੱਝ ਦੀ, ਇਸ ਮੱਝ ਦਾ ਸੂਆ ਦੱਸ ਬਾਈ ਪਹਿਲਾਂ।
ਇਹਦਾ ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਹਾਂਜੀ ਬਾਈ।
ਕਿੱਦੇ ਸੂਈ ਇਹ?
ਇਹ ਕੱਲ ਆਥਣੇ ਸੂਈ ਆ ਬਾਈ ਜੀ।
ਕੱਲ ਆਥਣੇ।
ਆਥਣੇ ਸੂਈ ਆ ਜੀ।
ਮਗਰ ਕੱਟਾ।
ਮਗਰ ਕੱਟਾ ਬਾਈ ਜੀ।
ਠੀਕ ਆ।
ਹਾਂਜੀ।
ਤੇ ਬੌਲੇ ਤੋਂ ਖਾਲੀ ਹੈ ਕਿ ਹਜੇ?
ਬੌਲੇ ਚੋਂ ਜਮਾ ਖਾਲੀ ਤੜਕੇ ਕਰੀ ਹੋਈ ਆ ਬਾਈ ਜੀ।
ਅੱਛਾ।
ਹਾਂਜੀ।
ਕੋਈ ਐ ਨਹੀਂ ਹੈਗਾ ਵੀ ਦੁੱਧ ਬਾਅਦ ਛੱਡਿਆ ਹੋਵੇ ਜਾਂ ਨਾ?
ਨਾ ਨਾ ਜੀ, ਦੁੱਧ ਬਾਅਦ ਜਮੀ ਨਹੀਂ ਛੱਡਿਆ ਜੀ।
ਠੀਕ ਆ।
ਹਾਂਜੀ।
ਤੇ ਮਗਰ ਕੱਟਾ ਆ ਗਿਆ।
ਮਗਰ ਕੱਟਾ ਆ ਗਿਆ ਜੀ।
ਤੇ ਕਿੰਨਾ ਕੁ ਦੁੱਧ ਪਾਉਣ ਵਾਲੀ ਮੱਝ ਆ ਗਈ ਤੇਰੀ ਇਹ?
13 ਕਿਲੋ ਦੀ ਓੜ ਤੇ ਆਈ ਹੋਈ ਆ ਜੀ ਮੱਝ।
ਠੀਕ ਆ।
ਹਾਂਜੀ।
ਤੇ ਆਪਾਂ ਕਿੰਨਾ ਕਹਿ ਕੇ ਦੇਣਾ?
ਆਪਾਂ ਨੇ 12 ਕਹਿ ਕੇ ਦੇਣਾ ਜੀ।
Very good.
ਹਾਂਜੀ, 12 ਕਹਿ ਕੇ ਦੇਵਾਂਗੇ।
ਠੀਕ ਹੈ।
ਹੁਣ ਇਸੇ ਥੱਲੋਂ 3 ਕਿਲੋ ਬੋਲਾ ਚਵਾ ਕੇ ਤੋਰਾਂਗੇ, 3.5 ਕਿਲੋ ਡੰਗ ਦਾ ਜੀ।
ਡੰਗ ਦਾ।
ਹਾਂਜੀ।
ਆਏ ਹਾਏ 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 ਸੱਜਣਾ, ਆਹ ਗੱਲ ਕੀਤੀ ਹੈ ਨਾ ਜਿਹੜੀ। ਤੇ ਇੱਧਰ ਕਰੀ ਮਾੜਾ ਜਿਹਾ, ਇਹ ਐਂਡੀ ਜੀ ਖੜੀ ਆ, ਲੇਵਾ ਖੜੀ ਦਾ ਲੇਵਾ ਚੈੱਕ ਕਰਵਾ ਦਾਂ। ਆਹ ਦੇਖ ਲਓ ਮਿੱਤਰੋ, ਲੇਵੇ ਤੋਂ ਸਾਫ ਸੁਥਰੀ ਆ। ਤੇ ਖੋਲ ਬੱਬੀ ਫਿਰ ਕਰਾਂ ਆਪਾਂ ਤੋਰ ਕੇ ਦਿਖਾ ਦਈਏ। ਲੋ ਵੀ ਬਾਈ ਦੀ ਜਿਹੜੀ ਹੈਗੀ ਹੈ ਨਾ ਆਹ ਝੋਟੀ, ਝੋਟੀ ਹੈਗੀ ਚੰਗੀ ਸਮੀ ਪਲੀ ਆ। ਬਾਕੀ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ। ਸਿੰਗਾਂ ਦੀ ਵੀ ਸੋਹਣੀ ਆ, ਆਹ ਚੈੱਕ ਕਰ ਲਓ ਤੁਸੀਂ, ਸਿੰਗ ਗੋਲ ਆ ਗਿਆ ਵਧੀਆ। ਤੇ ਬੱਬੀ ਤੋਂ ਰੇਟ ਵੀ ਪੁੱਛਾਂਗੇ। ਬਾਕੀ ਥਣ ਲੇਵੇ ਦੀ ਜਿਹੜੀ ਹੈਗੀ ਨਾ, ਆਹ ਦੇਖਿਓ, ਥਣ ਲੇਵੇ ਤੋਂ ਜਿਹੜੀ ਹੈਗੀ ਆ ਪੂਰੀ ਸਾਫ਼ ਆ, ਐ ਨਹੀਂ ਹੈਗਾ ਵੀ ਕਿਸੇ ਪਾਸੇ ਕੋਈ ਹੱਥ ਤਰਾ। ਲੰਮੀ ਲੈ ਜਾ, ਕੋਈ ਗੱਲ ਨਹੀਂ। ਲੈ ਵੀ ਆਹ ਦੂਜਾ ਸੂਆ ਸੂਈ ਹੋਈ ਝੋਟੀ ਆ। ਮੋੜ ਲਾ ਬੱਬੀ, ਮੈਂ ਇਧਰਲੇ ਪਾਸੇ ਇੱਕ ਵਾਰੀ ਫੇਰ ਜਾਂਦੀ ਨੋਟ ਕਰਵਾ ਦਾਂ। ਇਹ ਆਹ ਦੇਖੋ। ਅੱਛਾ, ਧਾਰਾਂ ਧੂਰਾਂ ਦੀ ਜਮਾ ਓਕੇ ਬੱਬੀ?
ਓਕੇ ਬਾਈ ਜੀ, ਓਕੇ, ਜਮਾ ਓਕੇ ਆ ਜੀ।
ਲੈ ਵੀ ਆਹ ਦੂਜਾ ਸੂਆ ਸੂਈ ਹੋਈ ਝੋਟੀ ਆ, ਕਿਵੇਂ ਲੱਗੀ ਦੱਸਿਓ ਜਰੂਰ। ਥਣ ਲੇਵਾ ਵੀ ਜਿਹੜਾ ਹੈਗਾ ਨਾ, ਆਹ ਨੇੜੇ ਆਪਾਂ ਜਮਾ ਲਾਤਾ। ਤੇ ਲੱਤ ਮਾੜੀ ਜੀ ਪਿੱਛੇ ਰੱਖ ਲਈ ਇੱਕ ਹੈ, ਐਂ ਕਰੀ ਇਧਰਲੇ ਪਾਸੇ ਬੱਬੀ।
ਇਹ ਹੁਣ ਦੇਖੋ, ਠੀਕ ਆ, ਹੁਣ ਲੇਵਾ ਜਮਾ ਇੱਕੋ ਜਾ। ਅੱਛਾ ਬੱਬੀ, ਰੇਟ ਦੀ ਗੱਲ ਕਰ ਲਈਏ ਬਈ, ਰੇਟ ਕਰਨਾ ਆਪਾਂ ਦੇਖ ਜਮਾ ਜਾਇਜ਼ ਤੇ ਸਹੀ ਸਹੀ। ਕਿੰਨਾ ਰੇਟ?
ਰੇਟ ਕਰਾ ਲਓ ਜੀ, ਇੱਕ 15 10 ਕਰਾ ਲਓ ਜੀ, ਇੱਕ 7 ਦੀ ਝੋਟੀ ਦੇ ਦਾਂਗੇ ਬਾਈ ਜੀ ਆਪਾਂ।
1,07,000 ਦੀ।
7000 ਦੀ ਜੀ, ਜਿੱਥੋਂ ਆਈ ਆ ਉੱਥੋਂ ਦਾ ਵੀ ਟਿਕਾਣਾ, ਜਿਹੜਾ ਲੈਣ ਆਊਗਾ ਟਿਕਾਣਾ ਦੱਸ ਕੇ ਦੇਵਾਂਗੇ ਸਾਰਾ ਕੁਝ ਵੀ 13 ਕਿਲੋ ਦੀ ਓੜ ਤੇ ਆਈ ਆ, ਆਪਾਂ 12 ਕਹਿ ਕੇ ਦੇਵਾਂਗੇ ਜੀ।
ਠੀਕ ਆ ਬੱਬੀ।
ਹਾਂਜੀ ਬਾਈ ਜੀ।
ਤੇ ਧਾਰਾਂ ਮਾਰ ਕੇ ਦਿਖਾਏਂਗਾ?
ਹਾਂਜੀ, ਧਾਰਾਂ ਮਾਰ ਦਾਂਗੇ।
ਮਾਰ ਲੈਣਾ ਕਿ ਦੂਜਾ ਭਾਈ ਮਾਰੇ?
ਨਾ, ਆਪਾਂ ਹੀ ਮਾਰਾਂਗੇ ਜੀ।
ਮਾਰ ਫਿਰ ਕਰਾਂ। ਇਹ ਬੱਚਾ ਛੱਡੇਗਾ?
ਹਾਂਜੀ, ਬੱਚਾ ਛੱਡਣਾ ਜੀ।
ਲੈ ਛੱਡ ਲਾ। ਲੈ ਵੀ ਬੱਚਾ ਜਿਹੜਾ ਹੈਗਾ ਥੋੜਾ ਜਿਹਾ ਨਾੜੂ ਆ, ਮੈਂ ਤੁਹਾਨੂੰ ਦਿਖਾ ਦਿੰਦਾ। ਬੱਚਾ ਬੜਾ ਛੋਟਾ ਹੈਗਾ, ਨੀਲੀ ਰਾਵੀ ਦਾ ਟੀਕਾ ਭਰਾਤਾ ਕਿਸੇ ਨੇ।
ਜੇਰ ਜੂਰ ਦੀ ਵੀਡੀਓ ਜੀ ਆਪਣੇ ਕੋਲੇ।
ਅੱਛਾ
ਹਾਂਜੀ, ਅਗਲੇ ਨੇ ਆਪਾਂ ਨੂੰ ਸੈਂਡ ਕਰੀ ਆ।
ਠੀਕ ਆ। ਇਹ ਲਿਆ ਮਾਰ ਕਰਾਂ ਬਾਈ ਧਾਰਾਂ। ਇਹ ਆਹ ਚੈੱਕ ਕਰ ਲਓ ਮਿੱਤਰੋ, ਧਾਰਾਂ ਮਗਰਲੇ ਥਣਾਂ ਦੀਆਂ, ਮੂਹਰੇ ਮਾਰੀ ਕਰਾਂ। ਠੀਕ ਆ।
ਠੀਕ ਹੈ।
ਅੱਛਾ ਬੱਬੀ, ਜਿਹੜੀ ਹੁਣ ਤੇਰੇ ਕੋਲ ਦੂਜੇ ਨੰਬਰ ਦੇ ਉੱਤੇ ਆਹ ਆ ਗਈ ਗਾਂ, ਇਸ ਬਹਿੜ ਦਾ ਸੂਆ ਦੱਸ ਮੈਨੂੰ।
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ ਅੱਜ ਸੱਤਵਾਂ ਦਿਨ ਸੂਈ ਨੂੰ ਨਾ ਹੋ ਗਿਆ ਜੀ, ਨਾੜੂ ਅੱਜ ਹੀ ਰਿਹਾ ਜੀ ਤੜਕੇ ਦਾ।
ਅੱਛਾ ਅੱਛਾ, ਤੇ ਮਗਰ ਬੱਚਾ ਕਿ ਵੱਛੀ?
ਹਾਂਜੀ, ਬੱਸੀ ਆਈ ਮਗਰ।
ਮਗਰ ਵੱਛੀ ਆ ਗਈ, ਲਾਲ ਚਿੱਟੇ ਰੰਗ ਤੇ ਮਿੱਤਰੋ, ਬਹੁਤ ਸੋਹਣੀ ਵੱਛੀ ਆ ਮਗਰ।
ਹਾਂਜੀ,
ਤੇ ਮੈਨੂੰ ਐਂ ਦੱਸ, ਦੂਜਾ ਸੂਆ, 7 ਦਿਨ ਸੂਈ ਨੂੰ ਹੋ ਗਏ, ਕਿੰਨਾ ਦੁੱਧ ਤਿਆਰ ਆ ਹੁਣ?
ਆਪਾਂ ਹੁਣ 18 ਲੀਟਰ ਚ ਪਾ ਕੇ ਦੇਵਾਂਗੇ, ਆਪਾਂ ਕਹਾਂਗੇ 17 ਜੀ ਅਗਲੇ ਨੂੰ।
ਅੱਛਾ 17,
ਹਾਂ ਬਾਈ, 18 ਦੇ ਡੱਬੇ ਮਰਵਾ ਕੇ ਘਰੋਂ ਤੋਰੂੰਗਾ।
ਠੀਕ ਹੈ, ਵੈਰੀ ਗੁੱਡ।
ਹਾਂਜੀ,
ਖੋਲ ਫਿਰ ਕਰਾਂ ਇਹਨੂੰ ਵੀ ਤੋਰ ਕੇ ਦਿਖਾ ਕੇ, ਤੇ ਰੇਟ ਦੱਸ ਇਹਦਾ, ਹਾਂ ਨਾ ਪਹਿਲਾਂ।
ਰੇਟ ਬਾਈ ਜੀ ਇਹਦਾ ਕਰਾ ਲਓ, ਚਾਹੇ ਤਾਂ 70 ਕਰਾ ਲਓ, ਚਾਹੇ 75 ਕਰਾ ਲਓ, 62 ਦੀ ਬੱਸੀ ਦੇ ਦਾਂਗੇ ਆਪਾਂ।
62,000 ਦੀ।
ਹਾਂ, 62,000 ਦੀ ਜੀ।
Very good. ਲੈ ਵੀ ਬੱਬੀ ਨੇ,
ਇਹਦੇ ਵਿੱਚੋਂ ਬਾਈ ਜੀ ਸੋਰ ਸੱਪਾ ਹੀ ਆ।
ਅੱਛਾ ਠੀਕ ਆ।
ਹਾਂਜੀ,
ਲੈ ਵੀ ਆਹ ਦੇਖ ਲਓ, ਦੂਜਾ ਸੂਆ ਸੂਈ ਹੋਈ ਹੈ, ਇਹ ਥਣ ਲੇਵਾ ਇਹਦਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ। ਲੈ ਵੀ ਆਹ ਵੱਛੀ ਤੁਹਾਨੂੰ 62,000 ਰੁਪਏ ਦੀ ਵੱਛੀ ਮਿਲੂਗੀ। ਤੇ ਬਾਈ ਕਹਿੰਦਾ ਵੀ ਇੱਥੋਂ ਆਪਾਂ ਤੁਹਾਨੂੰ ਨਾ ਵੀ ਜਿਹੜੇ ਡੱਬੇ ਮਰਵਾ ਕੇ ਦੇਣੇ ਆ, 16 ਲੀਟਰ ਦੁੱਧ ਜਮਾ ਤੋਲ ਕੇ ਦੇਵਾਂਗੇ ਤੇ 62,000 ਰੁਪਏ ਦੇ ਵਿੱਚ ਦੇਣੀ ਆ। ਇੱਧਰ ਲਿਆ ਕਰਾ, ਲੈ ਜਾ ਲੈ ਜਾ ਲੈ ਜਾ। ਲੈ ਵੀ ਵੱਛੀ ਸੋਹਣੀ ਸੁਨੱਖੀ ਆ, ਥਣ ਲੇਵਾ ਵੀ ਜਿਹੜਾ ਇਹਦਾ ਹੈਗਾ ਨਾ ਜਮਾ ਐਨ ਫਿੱਟ ਲੇਵੇ ਵਾਲੀ ਵੱਛੀ ਆ, ਕੋਈ ਐ ਨਹੀਂ ਹੈਗਾ। ਧਾਰਾਂ ਇਹਦੀਆਂ ਵੀ ਮਰਵਾ ਦੇ, ਮੈਂ ਤਾਂ ਕਹਿਣਾ ਹੈ।
ਮਰਵਾ ਦਾਂਗੇ, ਮਰਵਾ ਦਾਂਗੇ ਜੀ, ਮਰਵਾ ਦਾਂਗੇ।
ਹਾਂ ਲਿਆ ਕਰਾਂ, ਆ ਜਾ ਕਰਾਂ। ਲੈ ਵੀ ਇਹ ਆ ਦੇਖਿਓ, ਜਮਾ ਐਨ ਪੂਰਾ ਸੋਹਣਾ ਸੁਨੱਖਾ ਥਣ ਕੱਢਿਆ ਤੇ ਬੱਚਾ ਜਿਹੜਾ ਚੰਗਾਤਾ। ਇੱਧਰ ਕਿੱਧਰ ਵਗ ਗਿਆ ਬੱਬੀ? ਬਾਲਟੀ ਲਿਆਉਣਾ?
ਨਾ ਜੀ, ਮਾੜੇ ਥਣ ਚ ਦੋਲਾਂਗੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮਾਰ ਲਾ ਫਿਰ, ਕੋਈ ਗੱਲ ਨਹੀਂ। ਇਹ ਆਹ ਦੇਖ ਲਓ ਮਿੱਤਰੋ, ਪੂਰੀ ਠੰਡੀ ਸੀਲ ਆ, ਕੋਈ ਆਈ ਨਹੀਂ ਹੈਗੀ। ਔਲ ਛੌਲ ਕਰਦੀ ਹੋਵੇ ਨਿਆਣਾ ਜਿਵੇਂ ਮਰਜ਼ੀ ਪਾਲਿਓ, ਪਰ ਜੇ ਇੱਕ ਗੱਲ ਕਹਾਂ, ਨਿਆਣਾ ਇਹ ਪਵਾਊਗੀ ਚੌੜੀ ਪੱਟੀ ਵਾਲਾ।
ਕਿ ਨਹੀਂ ਬੱਬੀ?
ਹਾਂ ਜੀ।
ਇਹ ਠੀਕ ਆ। ਲੈ ਵੀ ਆਹ ਦੇਖ ਲਓ, ਕਿਹੇ ਜਿਹੀਆਂ ਧਾਰਾਂ, ਸਮਾਰ ਕੇ ਮਾਰ। ਕਿਵੇਂ ਚਵਾਈ?
ਚਵਾਈ ਓਕੇ ਜੀ, ਦੇਖ ਲਓ ਜੀ।
ਹਾਂ, ਦੇਖੀ ਕਿਤੇ ਮੋਰੀਆਂ ਕੱਢ ਦੇ ਮੈਟ 'ਚ। ਉਹ ਪਾਤੀ ਤਰੇੜ।
ਆਹ ਮੂਹਰਲੇ ਥਣਾਂ ਦੀ ਹੈਗੀ ਜੀ।
ਹਾਂ, ਨਹੀਂ, ਚਵਾਈ ਤਾਂ ਓਕੇ ਆ।
ਓਕੇ ਜੀ।
ਹਾਂ, ਬਾਕੀ ਜਿਹੜੇ ਭਰਾ ਨੇ ਲੈਣੀ ਹੋਈ ਫਿਰ ਇੱਥੇ ਆ ਕੇ ਆਪਦਾ ਦੋ ਡੰਗ ਚੋ ਕੇ ਲਊਗਾ ਕਿ ਨਹੀਂ?
ਹਾਂ ਜੀ।
ਅੱਛਾ ਬੱਬੀ, ਜਿਹੜੀ ਤੇਰੀ ਕੋਲੇ ਆਹ ਕੱਟੀ ਆ ਗਈ।
ਹਾਂਜੀ।
ਇਹ ਆਹਾ, ਇਸ ਕਿੱਥੋਂ ਲੈਤੀ ਹੈ ਨਾ ਇਹ ਕੱਟੀ ਆਪਾਂ?
ਲੈਤੀ ਹੈ ਜੀ।
ਅੱਛਾ।
ਹਾਂਜੀ, ਇਹ ਅਲੀ ਸ਼ੇਰਾਂ ਤੋਂ ਲੈਤੀ ਹੈ ਜੀ।
ਅੱਛਾ।
ਹਾਂਜੀ, ਤੇ ਇਹਦੀ ਮਾਂ ਥੱਲੇ 14 ਲੀਟਰ ਦੁੱਧ ਸੀ, ਅਗਲੇ ਨੇ ਕਹਿ ਕੇ ਦਿੱਤਾ ਵੀ 14 ਲੀਟਰ। ਮੈਂ ਅੱਜ ਵੀ ਦੇਖ ਕੇ ਆਈ, ਕੱਦ ਵਿੱਡ ਪੂਰਾ ਵਧੀਆ ਸੀ ਮੱਝ ਦਾ।
ਅੱਛਾ, ਇਹ ਕਿੰਨੇ ਕੁ ਮਹੀਨੇ ਦੀ ਇਹ ਤਾਂ?
ਇਹ ਸਾਲ ਕੁ ਦੀ ਆ ਜੀ ਅਜੇ।
ਸਾਲ ਤੋਂ ਵੀ ਘੱਟ ਲੱਗਦੀ ਹੈ ਮੈਨੂੰ ਤਾਂ ਯਾਰ।
ਸਾਲ ਕੁ ਦੀ, ਹਾਂ, ਮੰਨ ਕੇ ਜੀ, ਅਗਲੇ ਨੇ ਸਾਲ ਕੁ ਦੀ ਕਹਿ ਕੇ ਦਿੱਤਾ ਜੀ।
ਅੱਛਾ, ਠੀਕ ਹੈ, ਸਾਲ ਦੀ ਕਹਿ ਕੇ ਦਿੱਤਾ ਹੈ।
ਹਾਂਜੀ।
ਖੋਲ ਫਿਰ ਕੇਰਾਂ। ਤੇ ਕੀ ਰੇਟ ਰਹੂ ਇਹਦਾ ਕੱਟੀ ਦਾ?
ਇਹਦਾ ਮੁੱਲ ਕਰਾਉਣਾ ਜੀ 20 ਹੈਗਾ, ਦੇਣ ਲੈਣ ਜਮਾ 18,000 ਰੁਪਈਆ ਜੀ।
ਠੀਕ ਆ।
ਹਾਂਜੀ।
ਤੇ ਵੀ ਸਾਲ ਦੀ ਕੱਟੀ ਆ ਗਈ ਇਹ, ਚੈੱਕ ਕਰ ਲਓ। ਬਾਕੀ ਇਹ ਥੱਲੋਂ ਝੋਲੀ ਵੀ ਦਿਖਾ ਦਾਂਗੇ। ਲਓ ਜੀ, ਜਿਹੜਾ ਬੰਦਾ ਕੋਈ ਸ਼ੌਕੀਨ, ਝੋਲੀ ਤੋਂ ਜਿਹੜੀ ਹੈਗੀ ਚੰਗੀ ਆ। ਲੈ ਵੀ ਆਹ ਸਾਲ ਕੁ ਦੀ ਕੱਟੀ ਹੈਗੀ। ਲਿਆ ਕੇਰਾਂ, ਮੋੜ ਲਿਆ, ਮੋੜ ਲਿਆ, ਬੰਨ੍ਹ ਦੇ ਅੰਦਰ। ਤੇ ਆਹ ਦੇਖ ਲਓ ਮਿੱਤਰੋ, ਜਿਹੜੀ ਥਣ ਲੱਗੇ ਆ ਨਾ ਕੱਟੀ ਨੂੰ, ਜਮਾਂ ਐਨ ਕੱਲਾ ਕੱਲਾ ਥਣ ਹੈਗਾ। ਨਹੀਂ, ਸੋਹਣੀ ਆ। ਕਿੱਧਰ ਜਾਣਾ? ਕੋਈ ਗੱਲ ਨਹੀਂ, ਪਿਆ ਰਹਿਣ ਦੇ, ਗੋਹੇ ਨੂੰ ਕੀ ਹੁੰਦਾ ਹੈ। ਅੱਛਾ ਬੱਬੀ, ਜਿਹੜੀ ਤੇਰੀ ਆਹ ਆ ਗਈ, ਇਹਦੀ ਉਮਰ ਕਿੰਨੀ ਕੁ ਆ?
ਇਹਦੀ ਉਮਰ ਹੈਗੀ ਹੈ ਜੀ 1.5 ਸਾਲ ਦੀ।
1.5 ਸਾਲ ਦੀ।
1.5 ਸਾਲ ਦੀ ਉਮਰ ਹੈ ਜੀ, ਜਮਾ ਐਨ ਛੱਪਰ ਵਾਲੇ ਘਰੋਂ ਕੱਢ ਕੇ ਲਿਆਂਦੀ ਹੈ ਜੀ।
ਬਸ ਉਹ ਜਾਨ ਬਚਾਉਣ ਵਾਲਾ ਕੰਮ ਹੀ ਹੈ।
ਜਾਨ ਬਚਾਉਣ ਵਾਲਾ ਕੰਮ ਆ ਜੀ, ਜੇ ਤਾਂ ਵਿਕ ਗਈ ਤਾਂ ਵੀ ਠੀਕ ਆ ਜੀ, ਨਹੀਂ ਪੁੰਨ ਹੀ ਆ ਜੀ।
ਠੀਕ ਹੈ।
ਹਾਂਜੀ।
ਯਾਰ ਕੱਟੀ ਤਾਂ ਤੇਰੀ ਯਾਰ ਥੱਲੋਂ ਦਿਖਾਵਾਂ ਓਏ। ਲੈ ਆਹ ਦੇਖੋ, ਕੱਲੀ ਲਿੱਸੀ ਲਿੱਸੀ ਹੈ ਮਿੱਤਰੋ, ਚੈੱਕ ਕਰ ਲਓ। ਲੈ ਕੱਲੀ ਲਿੱਸੀ ਲਿੱਸੀ ਹੈ ਕੱਟੀ, ਬਰੀਡ ਜਮਾ ਬਰੀਕ ਆ ਗਈ। ਪੂਛ ਵੀ ਦੇਖ ਲਓ ਜਮਾ ਗਿੱਟਿਆਂ ਤੱਕ ਆ, ਸਿੰਗ ਵੀ ਸੋਹਣਾ, ਬੂਥੀ ਦੇਖੋ ਕਿੱਡੀ ਬਰੀਕ ਆ। ਕਿੰਨੇ ਰੁਪਈਆਂ ਦੀ ਦੇਣੀ ਹੈ? ਖੋਲ ਫਿਰ ਕੇਰਾਂ।
ਇਹ ਹੀ ਚਾਹੇ ਇਹਦਾ ਮੁੱਲ ਕਰਾ ਲਓ 30, 25 ਕਰਾ ਲਓ ਜੀ, 22,000 ਤੋਂ 100 ਰੁਪਿਆ ਛੋਟ ਹੋਊ ਜੀ।
ਠੀਕ ਹੈ, 22,000 ਤੋਂ। ਲੈ ਵੀ ਮਿੱਤਰੋ, ਆਏਂ
ਗਰੀਬ ਘਰੋਂ ਆਈ ਹੈ ਜੀ, ਜਮਾ ਪਰਾਲੀ ਵਾਲੇ ਘਰੋਂ ਆਈ ਹੈ ਜੀ।
ਲੈ ਵੀ ਐਂ ਨਾ ਕਹੋ ਵੀ ਆਹ ਕੱਟੀ ਲਿੱਸੀ ਹੈ, ਤੇ ਜੇ ਬੰਦੇ ਨੇ ਕਿਸੇ ਨੇ ਸੰਭਾਲ ਲਈ ਨਾ, ਕੱਟੀ ਸੋਹਣੀ ਤਿਆਰ ਹੋਊਗੀ ਤੇ 22,000 ਰੁਪਏ ਦੇ ਵਿੱਚ ਦੇ ਦਾਂਗੇ ਕਹਿੰਦਾ। ਮੋੜ ਲਾ ਕੇਰਾਂ। ਨਹੀਂ, ਕੱਟੀ ਤਾਂ ਸੀਗੀ ਨਾ, ਕਿਸੇ ਨੇ ਸੇਵਾ ਸੰਭਾਲ ਕੀਤੀ ਹੁੰਦੀ ਮਿੱਤਰਾ, ਤੇ ਇਹੀ ਕੱਟੀ ਤੂੰ ਦੇਖਦਾ ਝੱਟ ਜਦੋਂ ਐਨ ਰੱਜੀ ਪੁੱਜੀ ਜਮਾ ਐਨ ਉੱਤੇ ਹੁੰਦਾ ਨਾ ਕਿਤੇ 2-2 ਇੰਚ ਹੱਡਾਂ ਦੇ ਉੱਤੋਂ ਦੀ ਮਾਸ, ਫੇਰ ਦੇਖਦਾ ਝੱਟ। ਯਾਰ ਆਹ ਤਾਂ ਯਾਰ ਨਾ ਜਮਾ ਤੁਸੀਂ ਪੁੰਨ ਵਾਲਾ ਕੰਮ ਹੀ ਕਰ ਲਿਆ ਬੱਬੀ ਓਏ।
ਇਹਦਾ ਜੀ ਕੱਖਾਂ ਤੋਂ ਕੱਲ੍ਹ ਦੀ ਮੂੰਹ ਹੀ ਨਹੀਂ ਪੱਟ ਰਹੀ, ਜਦੋਂ ਕੱਖ ਪਾਉਣੇ ਆ ਜੀ ਉਦੀ ਖਾ ਜਾਂਦੀ ਹੈ, ਉਦੀ ਖਾ ਜਾਂਦੀ ਹੈ ਜੀ।
ਅੱਛਾ।
ਹਾਂ ਜੀ।
ਠੀਕ ਆ। ਨੰਬਰ ਕਿਹੜਾ ਚੱਲਦਾ ਬੱਬੀ ਤੇਰੇ ਕੋਲੇ?
98558 ਜੀ, 98966 ਜੀ।
985 58।
58 ਜੀ। 98966 ਜੀ।
98966।
ਹਾਂਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਬੱਬੀ ਤੇਰੇ। ਮਿੱਤਰੋ, ਜੇ ਗੱਲ ਕਰੀਏ, ਇਹ ਸੀ ਬਾਈ ਬੱਬੀ ਪਿੰਡ ਖੀਵੇ ਤੋਂ। ਮੱਝ ਹੈ ਇੱਕ ਗਾਂ। ਇੱਥੇ ਆਇਓ, ਦੋਨੇ ਭਲਾ ਤੁਸੀਂ ਨਾ ਦੋ ਦੋ ਡੰਗ ਕੀ ਚਾਰ ਚਾਰ ਡੰਗਰ ਚੋ ਲਿਓ, ਚੋ ਕੇ ਆਪਦੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਦੇ ਵਿੱਚ ਸ਼ੇਅਰ ਕਰਦੇ।